ਤਾਨ ਵਾਂਗੂ ਧਨ ਲక్ష్ਮੀ ਸੁਤ ਦੇ। ਸਾਡੇ ਜਸਵੀਰ ਸਿੰਘ ਜੀ ਚਾਹਲ ਸਾਹਿਬ ਬਹੁਤ ਵੱਡਾ ਮਾਣ ਭੇਜ ਰਹੇ ਹਲਚਰਨ ਸਿੰਘ ਟੋਨੇ ਹੋਣੀ। ਉੱਥੇ ਸ਼ੇਰ ਲੇਲ ਸ਼ੇਰ ਆਸਟ੍ਰੇਲੀਆ ਵਾਲੇ ਦਾ ਵੀ ਧੰਨਵਾਦ ਕਰਨਾ ਹੈ। ਆ ਚੰਨੋ ਮਹਾਨ ਜਾਫੀ ਹੈ, ਰੇਸ਼ਮ ਅਸਤਰੀਆ ਲਾਖਾ ਕਹਿੰਦੇ ਵੱਡਾ ਮਾਣ ਦਿੱਤਾ ਰੇਸ਼ਮ ਲਾਖੇ ਨੇ, ਅਸਤਰੀਆ ਵਾਲੇ ਨੇ। ਇਹਨੂੰ ਭੁਲੱਥਾਂ ਦੀ ਧਰਤੀ ਤੇ ਇਹ ਚੰਨੋ ਦਾ ਜੱਫਾ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਮਾਰ ਦਿਓ ਬੱਚੀ ਦੇ ਲਈ ਤਾੜੀ, ਮਾਰ ਦਿਓ ਬੱਚੀ ਲਈ ਤਾੜੀ। ਪੁਆਇੰਟ ਜਾਫੀ ਦੇ ਖਾਤੇ ਦੇ ਵਿੱਚ। ਸ਼ਾਰਦਾ ਚੱਲੀ ਆ ਰੇਡ ਪਾਉਣ, ਸ਼ਾਰਦਾ ਦੀ ਕਬੱਡੀ ਹੈ,
ਸ਼ਾਰਦਾ ਦੀ ਰੇਡ ਹੈ, ਸ਼ਾਰਦਾ ਦੀ ਕਬੱਡੀ ਹੈ। ਇਸੇ ਭਰਾਵਾਂ ਦਾ ਵੀ ਬਹੁਤ ਵੱਡਾ ਰੋਲ ਹੈ ਇਹਦੇ ਮੇਲੇ ਦੇ ਵਿੱਚ। ਉਹਨਾਂ ਭਰਾਵਾਂ ਦਾ ਵੀ ਬਹੁਤ ਬਹੁਤ ਸਾਰਾ ਧੰਨਵਾਦ, ਸ਼ੇਰੂ ਆਸਟ੍ਰੇਲੀਆ ਤੇ ਨਾਲ ਰਾਣਾ ਜੱਫਰਵਾਲ। ਅਗਲੀ ਰੇਡ ਪਾਉਣ ਦੇ ਲਈ ਮੈਦਾਨ ਦੇ ਵਿੱਚ ਲక్ష్ਮੀ
ਰਿਹਾ ਕੀਤੇ ਜਾਣ ਕਿ ਕੋਈ ਕੱਢ ਕੇ ਲੈ ਗਿਆ, ਪਰ ਜਿਹਨੇ ਵੀ ਖੜਿਆ ਉਹਨੂੰ ਬੇਨਤੀ ਹੈ ਕਿ ਡਾਕੂਮੈਂਟ ਦੇ ਦੇਵੇ। ਸਾਹਮਣੇ ਲక్ష్ਮੀ ਹੈ, ਆਇਆ ਚੰਨੋ, ਮਹਾਨ ਪ੍ਰਮੋਟਰ ਰੇਸ਼ਮ ਲਾਖਾ ਸਤਰੀਆ ਵਾਲਾ ਵੱਡਾ ਸਨਮਾਨ ਕਰਦਾ ਇਸ ਬੱਚੀ ਦਾ। ਔਰ ਦੇਖੋ ਕੀ ਹੋ ਗਿਆ ਕਿ ਬੱਲੇ ਨਹੀਂ ਪੰਜਾਬ ਦੀ ਇਹ ਸ਼ੇਰ ਬੱਚੀ ਏ, ਤੇਰੀ ਕਬੱਡੀ ਨੂੰ।
ਦਿਲਬਾਗ ਘਰਿਆਲਾ ਬੜੀ ਰੇਂਜ ਦੇ ਰੈਫਰੀ ਨੇ। ਦਿਲਬਾਗ ਜੀ, ਉਧਰ ਕਮੈਂਟਰ ਸਾਡਾ ਬੱਲ ਝਲਾੜੀ ਦੀ ਵੀ ਰੇਂਜ ਤੁਹਾਡੇ ਤੋਂ ਜ਼ਿਆਦਾ ਹੋ ਗਈ ਹੈ। ਬੱਲ ਝਲਾੜੀ ਵੀ ਮੇਰੇ ਵੀਰੋ ਆਪੇ ਹੀ ਟਾਵਰ ਜਿਹੜਾ ਉਹ ਜਿੱਥੇ ਮਰਜ਼ੀ ਜਾ ਕੇ ਖੜਾ ਕਰ ਲੈਂਦਾ ਤੇ ਉੱਥੇ ਤੱਕ ਅੱਪੜ ਜਾਂਦਾ। ਸਾਡਾ ਦਿਲ ਉਧਰ ਬੱਲ ਝਲਾੜੀ ਜੀ ਉਚੇਚੇ ਤੌਰ ਤੇ ਵੀਰ ਪਹੁੰਚਿਆ ਤੇ ਬਹੁਤ ਸਾਰਾ ਧੰਨਵਾਦ ਹੈ। ਉਧਰ ਚੰਨੋ ਨੇ ਜੱਫਾ ਲਾ ਦਿੱਤਾ, ਰੇਸ਼ਮ ਲਾਖਾ ਸਟਰੀਆ ਵਾਲਾ, ਜਿਹਨੇ ਮੌਪਟ ਦਿੱਤੀ ਹੈ ਇਸ ਭੈਣ ਨੂੰ, ਇਸ ਮੁਟਿਆਰ ਨੂੰ। ਮੇਰੇ ਵੀਰੋ ਨੰਬਰ ਜਾਫੀ ਦੇ ਇਸੇ ਭੁਲੱਥਾਂ ਦੇ ਕਬੱਡੀ ਕੱਪ ਦੇ ਉੱਤੇ ਰਹਿੰਦੇ ਜਿਹੜੇ ਪਲੇਅਰ ਨੇ ਮਾਝੇ ਤੇ ਦੁਆਬੇ ਦੇ, ਜਲਦੀ ਗਰਾਊਂਡ ਦੇ ਵਿੱਚ ਰਿਪੋਰਟ ਕਰਨ। ਅਗਲੀ ਰੇਡ ਪਾਉਣ ਦੇ ਲਈ ਮੈਦਾਨ ਦੇ ਵਿੱਚ ਪਲਕ, ਵਧਾਏ ਹੋਏ ਕਦਮ। ਬਾਬੇ ਨਾਨਕ ਨੇ ਧੀਆਂ ਨੂੰ ਗੁਰਬਾਣੀ ਦੇ ਵਿੱਚ ਵਡਿਆਇਆ ਹੈ। ਬਾਬਾ ਨਾਨਕ ਕਹਿੰਦਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਰਾਜਿਆਂ ਨੂੰ ਜਨਮ ਦੇਣ ਵਾਲੀਆਂ ਨੂੰ ਮੰਦਾ ਨਹੀਂ ਬੋਲਿਆ ਜਾ ਸਕਦਾ। ਬਾਬੇ ਨਾਨਕ ਨੇ ਹਰ ਮੇਰੇ ਵੀਰਿਓ ਦੁਨੀਆ ਦੇ ਵਿੱਚ ਚੀਜ਼ ਨੂੰ ਵਡਿਆਇਆ, ਪਰ ਭੈਣਾਂ ਨੂੰ, ਧੀਆਂ ਨੂੰ ਬਹੁਤ ਵੱਡਾ ਦਰਜਾ ਦਿੱਤਾ ਗਿਆ ਗੁਰਬਾਣੀ ਦੇ ਵਿੱਚ। ਲੱਗਦਾ ਹੋਇਆ ਜੱਫਾ, ਇਹ ਜੱਫਾ ਚੰਨੋ ਨੇ ਭਰਿਆ ਮੇਰੇ ਵੀਰਿਓ। ਆਓ ਸਾਹਮਣੇ ਦੁਆਬੇ ਵਾਲੀ ਚੰਨੋ ਦਾ ਜੱਫਾ, ਨਵੇਂ ਪਿੰਡੀ
ਵਾਂਗੂ ਤਾਨ ਵਾਂਗੂ ਧਨ ਲక్ష్ਮੀ ਸੁਤ ਦੇ। ਸਾਡੇ ਜਸਵੀਰ ਸਿੰਘ ਜੀ ਚਾਹਲ ਸਾਹਿਬ ਬਹੁਤ ਵੱਡਾ ਮਾਣ ਭੇਜ ਰਹੇ ਹਲਚਰਨ ਸਿੰਘ ਟੋਨੇ ਹੋਣੀ। ਉੱਥੇ ਸ਼ੇਰ ਲੇਲ ਸ਼ੇਰ ਆਸਟ੍ਰੇਲੀਆ ਵਾਲੇ ਦਾ ਵੀ ਧੰਨਵਾਦ ਕਰਨਾ ਹੈ। ਆ ਚੰਨੋ ਮਹਾਨ ਜਾਫੀ ਹੈ, ਰੇਸ਼ਮ ਅਸਤਰੀਆ ਲਾਖਾ ਕਹਿੰਦੇ ਵੱਡਾ ਮਾਣ ਦਿੱਤਾ ਰੇਸ਼ਮ ਲਾਖੇ ਨੇ, ਅਸਤਰੀਆ ਵਾਲੇ ਨੇ। ਇਹਨੂੰ ਭੁਲੱਥਾਂ ਦੀ ਧਰਤੀ ਤੇ ਇਹ ਚੰਨੋ ਦਾ ਜੱਫਾ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਮਾਰ ਦਿਓ ਬੱਚੀ ਦੇ ਲਈ ਤਾੜੀ, ਮਾਰ ਦਿਓ ਬੱਚੀ ਲਈ ਤਾੜੀ। ਪੁਆਇੰਟ ਜਾਫੀ ਦੇ ਖਾਤੇ ਦੇ ਵਿੱਚ। ਸ਼ਾਰਦਾ ਚੱਲੀ ਆ ਰੇਡ ਪਾਉਣ, ਸ਼ਾਰਦਾ ਦੀ ਕਬੱਡੀ ਹੈ।
ਸ਼ਾਰਦਾ ਦੀ ਰੇਡ ਹੈ, ਸ਼ਾਰਦਾ ਦੀ ਕਬੱਡੀ ਹੈ। ਇਸੇ ਭਰਾਵਾਂ ਦਾ ਵੀ ਬਹੁਤ ਵੱਡਾ ਰੋਲ ਹੈ ਇਹਦੇ ਮੇਲੇ ਦੇ ਵਿੱਚ। ਉਹਨਾਂ ਭਰਾਵਾਂ ਦਾ ਵੀ ਬਹੁਤ ਬਹੁਤ ਸਾਰਾ ਧੰਨਵਾਦ, ਸ਼ੇਰੂ ਆਸਟ੍ਰੇਲੀਆ ਤੇ ਨਾਲ ਰਾਣਾ ਜੱਫਰਵਾਲ। ਅਗਲੀ ਰੇਡ ਪਾਉਣ ਦੇ ਲਈ ਮੈਦਾਨ ਦੇ ਵਿੱਚ ਲక్ష్ਮੀ।
ਲੱਗਦਾ ਕਿ ਕੋਈ ਕੱਢ ਕੇ ਲੈ ਗਿਆ, ਪਰ ਜਿਹਨੇ ਵੀ ਖੜਿਆ ਉਹਨੂੰ ਬੇਨਤੀ ਹੈ ਕਿ ਡਾਕੂਮੈਂਟ ਦੇ ਦੇਵੇ। ਸਾਹਮਣੇ ਲక్ష్ਮੀ ਹੈ, ਆਇਆ ਚੰਨੋ, ਮਹਾਨ ਪ੍ਰਮੋਟਰ ਰੇਸ਼ਮ ਲਾਖਾ ਸਤਰੀਆ ਵਾਲਾ ਵੱਡਾ ਸਨਮਾਨ ਕਰਦਾ ਇਸ ਬੱਚੀ ਦਾ। ਔਰ ਦੇਖੋ ਕੀ ਹੋ ਗਿਆ ਕਿ ਬੱਲੇ ਨੀ ਪੰਜਾਬ ਦੀ ਇਹ ਸ਼ੇਰ ਬੱਚੀਏ, ਤੇਰੀ ਕਬੱਡੀ ਨੂੰ।
ਦਿਲਬਾਗ ਘਰਿਆਲਾ ਬੜੀ ਰੇਂਜ ਦੇ ਰੈਫਰੀ ਨੇ। ਦਿਲਬਾਗ ਜੀ, ਉਧਰ ਕਮੈਂਟਰ ਸਾਡਾ ਬੱਲ ਝਲਾੜੀ ਦੀ ਵੀ ਰੇਂਜ ਤੁਹਾਡੇ ਤੋਂ ਜ਼ਿਆਦਾ ਹੋ ਗਈ ਹੈ। ਬੱਲ ਝਲਾੜੀ ਵੀ ਮੇਰੇ ਵੀਰੋ ਆਪੇ ਹੀ ਟਾਵਰ ਜਿਹੜਾ ਉਹ ਜਿੱਥੇ ਮਰਜ਼ੀ ਜਾ ਕੇ ਖੜਾ ਕਰ ਲੈਂਦਾ ਤੇ ਉੱਥੇ ਤੱਕ ਅੱਪੜ ਜਾਂਦਾ ਹੈ। ਸਾਡਾ ਦਿਲ ਉਧਰ ਬੱਲ ਝਲਾੜੀ ਜੀ ਉਚੇਚੇ ਤੌਰ ਤੇ ਵੀਰ ਪਹੁੰਚਿਆ ਤੇ ਬਹੁਤ ਸਾਰਾ ਧੰਨਵਾਦ ਹੈ। ਉਧਰ ਚੰਨੋ ਨੇ ਜੱਫਾ ਲਾ ਦਿੱਤਾ, ਰੇਸ਼ਮ ਲਾਖਾ ਸਟਰੀਆ ਵਾਲਾ, ਜਿਨਨੇ ਮੌਪਟ ਦਿੱਤੀ ਹੈ ਇਸ ਭੈਣ ਨੂੰ, ਇਸ ਮੁਟਿਆਰ ਨੂੰ। ਮੇਰੇ ਵੀਰੋ, ਨੰਬਰ ਜਾਫੀ ਦੇ ਇਸੇ ਭੁਲੱਥਾਂ ਦੇ ਕਬੱਡੀ ਕੱਪ ਦੇ ਉੱਤੇ। ਰਹਿੰਦੇ ਜਿਹੜੇ ਪਲੇਅਰ ਨੇ ਮਾਝੇ ਤੇ ਦੁਆਬੇ ਦੇ, ਜਲਦੀ ਗਰਾਊਂਡ ਦੇ ਵਿੱਚ ਰਿਪੋਰਟ ਕਰਨ। ਅਗਲੀ ਰੇਡ ਪਾਉਣ ਦੇ ਲਈ ਮੈਦਾਨ ਦੇ ਵਿੱਚ ਪਲਕ, ਵਧਾਏ ਹੋਏ ਕਦਮ। ਬਾਬੇ ਨਾਨਕ ਨੇ ਧੀਆਂ ਨੂੰ ਗੁਰਬਾਣੀ ਦੇ ਵਿੱਚ ਵਡਿਆਇਆ ਹੈ। ਬਾਬਾ ਨਾਨਕ ਕਹਿੰਦਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਰਾਜਿਆਂ ਨੂੰ ਜਨਮ ਦੇਣ ਵਾਲੀਆਂ ਨੂੰ ਮੰਦਾ ਨਹੀਂ ਬੋਲਿਆ ਜਾ ਸਕਦਾ। ਬਾਬੇ ਨਾਨਕ ਨੇ ਹਰ ਮੇਰੇ ਵੀਰਿਓ ਦੁਨੀਆ ਦੇ ਵਿੱਚ ਚੀਜ਼ ਨੂੰ ਵਡਿਆਇਆ, ਪਰ ਭੈਣਾਂ ਨੂੰ, ਧੀਆਂ ਨੂੰ ਬਹੁਤ ਵੱਡਾ ਦਰਜਾ ਦਿੱਤਾ ਗਿਆ ਗੁਰਬਾਣੀ ਦੇ ਵਿੱਚ। ਲੱਗਦਾ ਹੋਇਆ ਜੱਫਾ, ਇਹ ਜੱਫਾ ਚੰਨੋ ਨੇ ਭਰਿਆ ਮੇਰੇ ਵੀਰਿਓ। ਆਓ ਸਾਹਮਣੇ ਦੁਆਬੇ ਵਾਲੀ ਚੰਨੋ ਦਾ ਜੱਫਾ, ਨਵੇਂ ਪਿੰਡੀ।
ਵਾਂਗੂ ਤਾਨ ਵਾਂਗੂ ਧਨ ਲక్ష్ਮੀ ਸੁਤ ਦੇ। ਸਾਡੇ ਜਸਵੀਰ ਸਿੰਘ ਜੀ ਚਾਹਲ ਸਾਹਿਬ ਬਹੁਤ ਵੱਡਾ ਮਾਣ ਭੇਜ ਰਹੇ ਆ, ਹਲਚਰਨ ਸਿੰਘ ਟੋਨੇ ਹੋਣੀ। ਉੱਥੇ ਸ਼ੇਰ ਲੇਲ, ਸ਼ੇਰ ਆਸਟ੍ਰੇਲੀਆ ਵਾਲੇ ਦਾ ਵੀ ਧੰਨਵਾਦ ਕਰਨਾ ਹੈ। ਆ ਚੰਨੋ ਮਹਾਨ ਜਾਫੀ ਹੈ, ਰੇਸ਼ਮ ਅਸਤਰੀਆ ਲਾਖਾ ਕਹਿੰਦੇ ਵੱਡਾ ਮਾਣ ਦਿੱਤਾ ਰੇਸ਼ਮ ਲਾਖੇ ਨੇ, ਅਸਤਰੀਆ ਵਾਲੇ ਨੇ ਇਹਨੂੰ ਭੁਲੱਥਾਂ ਦੀ ਧਰਤੀ ਤੇ। ਇਹ ਚੰਨੋ ਦਾ ਜੱਫਾ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਮਾਰ ਦਿਓ ਬੱਚੀ ਦੇ ਲਈ ਤਾੜੀ, ਮਾਰ ਦਿਓ ਬੱਚੀ ਲਈ ਤਾੜੀ। ਪੁਆਇੰਟ ਜਾਫੀ ਦੇ ਖਾਤੇ ਦੇ ਵਿੱਚ। ਸ਼ਾਰਦਾ ਚੱਲੀ ਆ ਰੇਡ ਪਾਉਣ, ਸ਼ਾਰਦਾ ਦੀ ਕਬੱਡੀ ਹੈ।
ਸ਼ਾਰਦਾ ਦੀ ਰੇਡ ਹੈ, ਸ਼ਾਰਦਾ ਦੀ ਕਬੱਡੀ ਹੈ। ਇਸੇ ਭਰਾਵਾਂ ਦਾ ਵੀ ਬਹੁਤ ਵੱਡਾ ਰੋਲ ਹੈ ਇਹਦੇ ਮੇਲੇ ਦੇ ਵਿੱਚ। ਉਹਨਾਂ ਭਰਾਵਾਂ ਦਾ ਵੀ ਬਹੁਤ ਬਹੁਤ ਸਾਰਾ ਧੰਨਵਾਦ, ਸ਼ੇਰੂ ਆਸਟ੍ਰੇਲੀਆ ਤੇ ਨਾਲ ਰਾਣਾ ਜੱਫਰਵਾਲ। ਅਗਲੀ ਰੇਡ ਪਾਉਣ ਦੇ ਲਈ ਮੈਦਾਨ ਦੇ ਵਿੱਚ ਲక్ష్ਮੀ।
ਲੱਗਦਾ ਕਿ ਕੋਈ ਕੱਢ ਕੇ ਲੈ ਗਿਆ, ਪਰ ਜਿਹਨੇ ਵੀ ਖੜਿਆ ਉਹਨੂੰ ਬੇਨਤੀ ਹੈ ਕਿ ਡਾਕੂਮੈਂਟ ਦੇ ਦੇਵੇ। ਸਾਹਮਣੇ ਲక్ష్ਮੀ ਹੈ, ਆਇਆ ਚੰਨੋ, ਮਹਾਨ ਪ੍ਰਮੋਟਰ ਰੇਸ਼ਮ ਲਾਖਾ ਸਤਰੀਆ ਵਾਲਾ ਵੱਡਾ ਸਨਮਾਨ ਕਰਦਾ ਇਸ ਬੱਚੀ ਦਾ। ਔਰ ਦੇਖੋ ਕੀ ਹੋ ਗਿਆ ਕਿ ਬੱਲੇ ਨੀ ਪੰਜਾਬ ਦੀ ਇਹ ਸ਼ੇਰ ਬੱਚੀਏ, ਤੇਰੀ ਕਬੱਡੀ ਨੂੰ।
ਦਿਲਬਾਗ ਘਰਿਆਲਾ ਬੜੀ ਰੇਂਜ ਦੇ ਰੈਫਰੀ ਨੇ।
ਦਿਲਬਾਗ ਜੀ, ਉਧਰ ਕਮੈਂਟਰ ਸਾਡਾ ਬੱਲ ਝਲਾੜੀ ਦੀ ਵੀ ਰੇਂਜ ਤੁਹਾਡੇ ਤੋਂ ਜ਼ਿਆਦਾ ਹੋ ਗਈ ਹੈ। ਬੱਲ ਝਲਾੜੀ ਵੀ ਮੇਰੇ ਵੀਰੋ ਆਪੇ ਹੀ ਟਾਵਰ ਜਿਹੜਾ ਉਹ ਜਿੱਥੇ ਮਰਜ਼ੀ ਜਾ ਕੇ ਖੜਾ ਕਰ ਲੈਂਦਾ ਤੇ ਉੱਥੇ ਤੱਕ ਅੱਪੜ ਜਾਂਦਾ। ਸਾਡਾ ਦਿਲ ਉਧਰ ਬੱਲ ਝਲਾੜੀ ਜੀ ਉਚੇਚੇ ਤੌਰ ਤੇ ਵੀਰ ਪਹੁੰਚਿਆ ਤੇ ਬਹੁਤ ਸਾਰਾ ਧੰਨਵਾਦ ਹੈ। ਉਧਰ ਚੰਨੋ ਨੇ ਜੱਫਾ ਲਾ ਦਿੱਤਾ, ਰੇਸ਼ਮ ਲਾਖਾ ਆਸਟਰੀਆ ਵਾਲਾ, ਜਿਨੇ ਮੌਪਟ ਦਿੱਤੀ ਹੈ ਇਸ ਭੈਣ ਨੂੰ, ਇਸ ਮੁਟਿਆਰ ਨੂੰ। ਮੇਰੇ ਵੀਰੋ, ਨੰਬਰ ਜਾਫੀ ਦੇ ਇਸੇ ਭੁਲੱਥਾਂ ਦੇ ਕਬੱਡੀ ਕੱਪ ਦੇ ਉੱਤੇ। ਰਹਿੰਦੇ ਜਿਹੜੇ ਪਲੇਅਰ ਨੇ ਮਾਝੇ ਤੇ ਦੁਆਬੇ ਦੇ, ਜਲਦੀ ਗਰਾਊਂਡ ਦੇ ਵਿੱਚ ਰਿਪੋਰਟ ਕਰਨ। ਅਗਲੀ ਰੇਡ ਪਾਉਣ ਦੇ ਲਈ ਮੈਦਾਨ ਦੇ ਵਿੱਚ ਪਲਕ, ਵਧਾਏ ਹੋਏ ਕਦਮ। ਬਾਬੇ ਨਾਨਕ ਨੇ ਧੀਆਂ ਨੂੰ ਗੁਰਬਾਣੀ ਦੇ ਵਿੱਚ ਵਡਿਆਇਆ ਹੈ। ਬਾਬਾ ਨਾਨਕ ਕਹਿੰਦਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਰਾਜਿਆਂ ਨੂੰ ਜਨਮ ਦੇਣ ਵਾਲੀਆਂ ਨੂੰ ਮੰਦਾ ਨਹੀਂ ਬੋਲਿਆ ਜਾ ਸਕਦਾ। ਬਾਬੇ ਨਾਨਕ ਨੇ ਹਰ ਮੇਰੇ ਵੀਰੋ ਦੁਨੀਆ ਦੇ ਵਿੱਚ ਚੀਜ਼ ਨੂੰ ਵਡਿਆਇਆ, ਪਰ ਭੈਣਾਂ ਨੂੰ, ਧੀਆਂ ਨੂੰ ਬਹੁਤ ਵੱਡਾ ਦਰਜਾ ਦਿੱਤਾ ਗਿਆ ਗੁਰਬਾਣੀ ਦੇ ਵਿੱਚ। ਲੱਗਦਾ ਹੋਇਆ ਜੱਫਾ, ਇਹ ਜੱਫਾ ਚੰਨੋ ਨੇ ਭਰਿਆ ਮੇਰੇ ਵੀਰੋ। ਆਓ ਸਾਹਮਣੇ ਦੁਆਬੇ ਵਾਲੀ ਚੰਨੋ ਦਾ ਜੱਫਾ, ਨਵੇਂ ਪਿੰਡੀ।
ਵਾਂਗੂ ਤਾਨ ਵਾਂਗੂ ਧਨ ਲక్ష్ਮੀ ਸੁਤ ਦੇ। ਸਾਡੇ ਜਸਵੀਰ ਸਿੰਘ ਜੀ ਚਾਹਲ ਸਾਹਿਬ ਬਹੁਤ ਵੱਡਾ ਮਾਣ ਭੇਜ ਰਹੇ ਆ, ਹਰਚਰਨ ਸਿੰਘ ਟੋਨੇ ਹੋਣੀ। ਉੱਥੇ ਸ਼ੇਰ ਲੇਲ, ਸ਼ੇਰ ਆਸਟ੍ਰੇਲੀਆ ਵਾਲੇ ਦਾ ਵੀ ਧੰਨਵਾਦ ਕਰਨਾ ਹੈ। ਆ ਚੰਨੋ ਮਹਾਨ ਜਾਫੀ ਹੈ, ਰੇਸ਼ਮ ਅਸਟਰੀਆ ਲਾਖਾ ਕਹਿੰਦੇ ਵੱਡਾ ਮਾਣ ਦਿੱਤਾ ਰੇਸ਼ਮ ਲਾਖੇ ਨੇ, ਅਸਟਰੀਆ ਵਾਲੇ ਨੇ ਇਹਨੂੰ ਭੁਲੱਥਾਂ ਦੀ ਧਰਤੀ ਤੇ। ਇਹ ਚੰਨੋ ਦਾ ਜੱਫਾ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਮਾਰ ਦਿਓ ਬੱਚੀ ਦੇ ਲਈ ਤਾੜੀ, ਮਾਰ ਦਿਓ ਬੱਚੀ ਲਈ ਤਾੜੀ। ਪੁਆਇੰਟ ਜਾਫੀ ਦੇ ਖਾਤੇ ਦੇ ਵਿੱਚ। ਸ਼ਾਰਦਾ ਚੱਲੀ ਆ ਰੇਡ ਪਾਉਣ, ਸ਼ਾਰਦਾ ਦੀ ਕਬੱਡੀ ਹੈ।
ਸ਼ਾਰਦਾ ਦੀ ਰੇਡ ਹੈ, ਸ਼ਾਰਦਾ ਦੀ ਕਬੱਡੀ ਹੈ। ਇਸੇ ਦਿਲਬਾਗ ਘਰਿਆਲਾ ਬੜੀ ਰੇਂਜ ਦੇ ਰੈਫਰੀ ਨੇ। ਦਿਲਬਾਗ ਜੀ, ਉਧਰ ਕਮੈਂਟਰ ਸਾਡਾ ਬੱਲ ਝਲਾੜੀ ਦੀ ਵੀ ਰੇਂਜ ਤੁਹਾਡੇ ਤੋਂ ਜ਼ਿਆਦਾ ਹੋ ਗਈ ਹੈ। ਬੱਲ ਝਲਾੜੀ ਵੀ ਮੇਰੇ ਵੀਰੋ ਆਪੇ ਹੀ ਟਾਵਰ ਜਿਹੜਾ ਉਹ ਜਿੱਥੇ ਮਰਜ਼ੀ ਜਾ ਕੇ ਖੜਾ ਕਰ ਲੈਂਦਾ ਤੇ ਉੱਥੇ ਤੱਕ ਅੱਪੜ ਜਾਂਦਾ। ਸਾਡਾ ਦਿਲ ਉਧਰ ਬੱਲ ਝਲਾੜੀ ਜੀ ਉਚੇਚੇ ਤੌਰ ਤੇ ਵੀਰ ਪਹੁੰਚਿਆ ਤੇ ਬਹੁਤ ਸਾਰਾ ਧੰਨਵਾਦ ਹੈ। ਉਧਰ ਚੰਨੋ ਨੇ ਜੱਫਾ ਲਾ ਦਿੱਤਾ, ਰੇਸ਼ਮ ਲਾਖਾ ਆਸਟਰੀਆ ਵਾਲਾ, ਜਿਨੇ ਮੌਪਟ ਦਿੱਤੀ ਹੈ ਇਸ ਭੈਣ ਨੂੰ, ਇਸ ਮੁਟਿਆਰ ਨੂੰ। ਮੇਰੇ ਵੀਰੋ, ਰਹਿੰਦੇ ਜਿਹੜੇ ਪਲੇਅਰ ਨੇ ਮਾਝੇ ਤੇ ਦੁਆਬੇ ਦੇ, ਜਲਦੀ ਗਰਾਊਂਡ ਦੇ ਵਿੱਚ ਰਿਪੋਰਟ ਕਰਨ। ਅਗਲੀ ਰੇਡ ਪਾਉਣ ਦੇ ਲਈ ਮੈਦਾਨ ਦੇ ਵਿੱਚ ਪਲਕ, ਵਧਾਏ ਹੋਏ ਕਦਮ। ਬਾਬੇ ਨਾਨਕ ਨੇ ਧੀਆਂ ਨੂੰ ਗੁਰਬਾਣੀ ਦੇ ਵਿੱਚ ਵਡਿਆਇਆ ਹੈ। ਬਾਬਾ ਨਾਨਕ ਕਹਿੰਦਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਰਾਜਿਆਂ ਨੂੰ ਜਨਮ ਦੇਣ ਵਾਲੀਆਂ ਨੂੰ ਮੰਦਾ ਨਹੀਂ ਬੋਲਿਆ ਜਾ ਸਕਦਾ। ਬਾਬੇ ਨਾਨਕ ਨੇ ਹਰ ਮੇਰੇ ਵੀਰੋ ਦੁਨੀਆ ਦੇ ਵਿੱਚ ਚੀਜ਼ ਨੂੰ ਵਡਿਆਇਆ, ਪਰ ਭੈਣਾਂ ਨੂੰ, ਧੀਆਂ ਨੂੰ ਬਹੁਤ ਵੱਡਾ ਦਰਜਾ ਦਿੱਤਾ ਗਿਆ ਗੁਰਬਾਣੀ ਦੇ ਵਿੱਚ। ਲੱਗਦਾ ਹੋਇਆ ਜੱਫਾ, ਇਹ ਜੱਫਾ ਚੰਨੋ ਨੇ ਭਰਿਆ ਮੇਰੇ ਵੀਰੋ। ਆਓ ਸਾਹਮਣੇ ਦੁਆਬੇ ਵਾਲੀ ਚੰਨੋ ਦਾ ਜੱਫਾ, ਨਵੇਂ ਪਿੰਡੀ। ਦਿਲਬਾਗ ਜੀ, ਉਧਰ ਕਮੈਂਟਰ ਸਾਡਾ ਬੱਲ ਝਲਾੜੀ ਦੀ ਵੀ ਰੇਂਜ ਤੁਹਾਡੇ ਤੋਂ ਜ਼ਿਆਦਾ ਹੋ ਗਈ ਹੈ। ਬੱਲ ਝਲਾੜੀ ਵੀ ਮੇਰੇ ਵੀਰੋ ਆਪੇ ਹੀ ਟਾਵਰ ਜਿਹੜਾ ਉਹ ਜਿੱਥੇ ਮਰਜ਼ੀ ਜਾ ਕੇ ਖੜਾ ਕਰ ਲੈਂਦਾ ਤੇ ਉੱਥੇ ਤੱਕ ਅੱਪੜ ਜਾਂਦਾ ਹੈ। ਸਾਡਾ ਦਿਲ ਉਧਰ ਬੱਲ ਝਲਾੜੀ ਜੀ ਉਚੇਚੇ ਤੌਰ ਤੇ ਵੀਰ ਪਹੁੰਚਿਆ ਤੇ ਬਹੁਤ ਸਾਰਾ ਧੰਨਵਾਦ ਹੈ। ਉਧਰ ਚੰਨੋ ਨੇ ਜੱਫਾ ਲਾ ਦਿੱਤਾ, ਰੇਸ਼ਮ ਲਾਖਾ ਆਸਟਰੀਆ ਵਾਲਾ, ਜਿਹਨੇ ਮੌਪਟ ਦਿੱਤੀ ਹੈ ਇਸ ਭੈਣ ਨੂੰ, ਇਸ ਮੁਟਿਆਰ ਨੂੰ। ਮੇਰੇ ਵੀਰੋ, ਨੰਬਰ ਜਾਫੀ ਦੇ ਹਿੱਸੇ ਭੁਲੱਥਾਂ ਦੇ ਕਬੱਡੀ ਕੱਪ ਦੇ ਉੱਤੇ। ਰਹਿੰਦੇ ਜਿਹੜੇ ਪਲੇਅਰ ਨੇ ਮਾਝੇ ਤੇ ਦੁਆਬੇ ਦੇ, ਜਲਦੀ ਗਰਾਊਂਡ ਦੇ ਵਿੱਚ ਰਿਪੋਰਟ ਕਰਨ। ਅਗਲੀ ਰੇਡ ਪਾਉਣ ਦੇ ਲਈ ਮੈਦਾਨ ਦੇ ਵਿੱਚ ਪਲਕ, ਵਧਾਏ ਹੋਏ ਕਦਮ। ਬਾਬੇ ਨਾਨਕ ਨੇ ਧੀਆਂ ਨੂੰ ਗੁਰਬਾਣੀ ਦੇ ਵਿੱਚ ਵਡਿਆਇਆ ਹੈ। ਬਾਬਾ ਨਾਨਕ ਕਹਿੰਦਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਰਾਜਿਆਂ ਨੂੰ ਜਨਮ ਦੇਣ ਵਾਲੀਆਂ ਨੂੰ ਮੰਦਾ ਨਹੀਂ ਬੋਲਿਆ ਜਾ ਸਕਦਾ। ਬਾਬੇ ਨਾਨਕ ਨੇ ਹਰ ਮੇਰੇ ਵੀਰਿਓ ਦੁਨੀਆ ਦੇ ਵਿੱਚ ਚੀਜ਼ ਨੂੰ ਵਡਿਆਇਆ, ਪਰ ਭੈਣਾਂ ਨੂੰ, ਧੀਆਂ ਨੂੰ ਬਹੁਤ ਵੱਡਾ ਦਰਜਾ ਦਿੱਤਾ ਗਿਆ ਗੁਰਬਾਣੀ ਦੇ ਵਿੱਚ। ਲੱਗਦਾ ਹੋਇਆ ਜੱਫਾ, ਇਹ ਜੱਫਾ ਚੰਨੋ ਨੇ ਭਰਿਆ ਮੇਰੇ ਵੀਰਿਓ। ਆਓ ਸਾਹਮਣੇ ਦੁਆਬੇ ਵਾਲੀ ਚੰਨੋ ਦਾ ਜੱਫਾ, ਨਵੇਂ ਪਿੰਡੀ
ਵਾਂਗੂ ਤਾਨ ਵਾਂਗੂ ਧਨ ਲక్ష్ਮੀ ਸੁਤ ਦੇ। ਸਾਡੇ ਜਸਵੀਰ ਸਿੰਘ ਜੀ ਚਾਹਲ ਸਾਹਿਬ ਬਹੁਤ ਵੱਡਾ ਮਾਣ ਭੇਜ ਰਹੇ ਹਲਚਰਨ ਸਿੰਘ ਟੋਨੇ ਹੋਣੀਂ। ਉੱਥੇ ਸ਼ੇਰ ਲੇਲ, ਸ਼ੇਰ ਆਸਟ੍ਰੇਲੀਆ ਵਾਲੇ ਦਾ ਵੀ ਧੰਨਵਾਦ ਕਰਨਾ ਹੈ। ਆ ਚੰਨੋ ਮਹਾਨ ਜਾਫੀ ਹੈ, ਰੇਸ਼ਮ ਅਸਟਰੀਆ ਲਾਖਾ ਕਹਿੰਦੇ ਵੱਡਾ ਮਾਣ ਦਿੱਤਾ ਰੇਸ਼ਮ ਲਾਖੇ ਨੇ, ਅਸਟਰੀਆ ਵਾਲੇ ਨੇ ਇਹਨੂੰ ਭੁਲੱਥਾਂ ਦੀ ਧਰਤੀ ਤੇ। ਇਹ ਚੰਨੋ ਦਾ ਜੱਫਾ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਮਾਰ ਦਿਓ ਬੱਚੀ ਦੇ ਲਈ ਤਾੜੀ, ਮਾਰ ਦਿਓ ਬੱਚੀ ਲਈ ਤਾੜੀ। ਪੁਆਇੰਟ ਜਾਫੀ ਦੇ ਖਾਤੇ ਦੇ ਵਿੱਚ, ਸ਼ਾਰਦਾ ਚੱਲੀ ਆ ਰੇਡ।